ਅੱਗੇ ਵੀ ਇੱਕ ਵਾਰ ਆਈ ਸੀ ਤੇ ਉੱਥੋਂ ਉਦੋਂ ਮੈਨੂੰ ਦਰਵਾਜ਼ੇ ਬੰਦ ਮਿਲੇ ਸੀਗੇ, ਕਿਉਂਕਿ ਉਦੋਂ ਤੱਕ ਮੇਰੀ ਕਿਸਮਤ 'ਚ ਇੱਥੇ ਮੱਥਾ ਟੇਕਣਾ ਨਹੀਂ ਸੀ। ਖਿਡੌਣੇ ਟੰਗੇ ਹੋਏ ਆ, ਜਿੱਦਾਂ ਆਹ ਗੁੱਡਾ ਗੁੱਡੀ ਦੀ ਜੋੜੀ ਚੜਾਉਣ ਤੇ ਤੁਹਾਡੀ ਝੋਲੀ ਭਰੇਗੀ। ਜਦੋਂ ਤੁਸੀਂ ਸੁੱਖਣਾ ਆ, ਉਸ ਤੋਂ ਪਹਿਲਾਂ ਸੁੱਖ ਵੀ ਤੁਹਾਨੂੰ ਜੋੜਾ ਚੜਾਉਣਾ ਪਏਗਾ। Hello everyone, welcome to channel. ਕਿਵੇਂ ਹੋ ਤੁਸੀਂ? I hope ਸਾਰੇ ਵਧੀਆ ਹੋਵੋਗੇ ਔਰ ਮੈਂ ਵੀ ਵਧੀਆ ਆ। ਅੱਜ ਅਸੀਂ ਚੱਲੇ ਹੈਗੇ ਆ NAKODAR DARBAR ਤੇ ਹੋਰ ਉੱਥੇ ਇੱਕ ਹੋਰ ਦਰਗਾਹ ਆ, ਉੱਥੇ ਵੀ ਜਾਵਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਬਨੇ ਰਹੀਓ ਪੂਰੀ ਵੀਡੀਓ ਦੇ ਨਾਲ, ਕੁਝ ਵੀ ਪਾਰਟ ਮਿਸ ਨਾ ਕਰਿਓ,
ਐਂਡ ਤੱਕ ਜ਼ਰੂਰ ਦੇਖਿਓ।
ਔਰ ਅਸੀਂ ਬੈਟਰ ਐਕਸਪੀਰੀਅੰਸ ਲਈ ਅੱਜ ਮਾਈਕ ਵੀ ਅਟੈਚ ਕਰ ਲਏ ਆ ਤਾਂ ਕਿ ਸਾਡੀ ਸਾਊਂਡ ਪ੍ਰੋਬਲਮ ਨਾ ਹੋਵੇ।
ਚਲੋ ਚੱਲਦੇ ਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਸਾਡੇ ਨਾਲ ਇੱਕ ਹੋਰ ਪਰਸਨ ਵੀ ਹੈ ਤੇ ਮਿਲਦੇ ਆ ਤੁਹਾਨੂੰ। ਤਾਂ ਗਾਇਸ, ਹੁਣ ਅਸੀਂ ਪਹੁੰਚ ਗਏ ਹੈਗੇ ਆ ਜਲੰਧਰ। ਇੱਥੋਂ ਆਪਾਂ ਕਰ ਲਈ ਬੱਸ ਚੇਂਜ ਤੇ ਹੁਣ ਪਹੁੰਚਾਂਗੇ ਨਕੋਦਰ। ਗਾਇਸ, ਅਸੀਂ ਪਹੁੰਚ ਗਏ ਹੈਗੇ ਆ ਨਕੋਦਰ ਤੇ ਹੁਣ ਅਸੀਂ ਸਭ ਤੋਂ ਪਹਿਲਾਂ ਕਿਹੜੀ ਦਰਗਾਹ ਜਾਵਾਂਗੇ?
Baba Murad Shah ji ਦੀ ਦਰਗਾਹ ਤੇ ਜਾਣਾ ਤੇ ਉੱਥੋਂ 5 ਜਾਂ 10 ਮਿੰਟ ਦੀ ਦੂਰੀ ਤੇ ਹੈਗੇ ਨਕੋਦਰ ਬੱਸ ਸਟੈਂਡ ਤੋਂ।
ਠੀਕ ਹੈ, ਤੇ ਮੈਂ ਤਾਂ ਇੱਥੇ ਪਹਿਲੀ ਵਾਰ ਆ ਰਹੀ ਹੈਗੀ ਆ। ਇਹ ਕਿੰਨੀ ਵਾਰ ਤੂੰ?
ਦੂਸਰੀ ਵਾਰ ਆ ਰਹੀ ਹੈ।
ਤੀਸਰੀ ਵਾਰ ਆ ਰਹੀ ਹੈ ਇਹ।
ਇੱਧਰ ਚੱਲਣਾ।
ਇਸ ਸਾਈਡ।
ਹਾਂ।
ਪਹਿਲਾਂ ਇਹਨੂੰ ਮੈਡੀਕਲ ਸਟੋਰ ਤੋਂ ਲੈ ਕੇ ਦਿੰਦੇ ਹੈਗੇ ਆ ਦਵਾਈ, ਕਿਉਂਕਿ ਇਹਦੀ ਹੋ ਗਈ ਥੋੜੀ ਜਿਹੀ ਤਬੀਅਤ ਖਰਾਬ, ਤੇ ਫੇਰ ਅੱਗੇ ਚੱਲਾਂਗੇ। ਘੁੰਮਣ ਬਾਅਦ ਚ ਪਹਿਲਾਂ ਤਾਂ ਬਿਮਾਰ ਹੋ ਜਾਂਦੇ ਆ।
110 ਦੇ ਵਿੱਚ ਵਿੱਚ ਹੋਣਾ ਚਾਹੀਦਾ।
ਵਿਚਾਰੇ ਦਾ ਬੀਪੀ ਚੈੱਕ ਹੋ ਰਿਹਾ।
ਵਧਿਆ ਆ ਕੇ।
ਨਹੀਂ। ਗਾਇਸ, ਮੈਡੀਸਿਨ ਲੈ ਦਿੱਤੀ ਆ। ਬੀਪੀ ਵੱਧ ਗਿਆ ਸੀਗਾ ਇਹਦਾ, ਇਹਨੇ ਫਸਟ ਟਾਈਮ ਹੀ ਬੀਪੀ ਚੈੱਕ ਕਰਵਾਇਆ ਆ ਤੇ ਮੈਡੀਸਿਨ ਖਵਾ ਕੇ ਤੇ ਹੁਣ ਨਿਕਲ ਪਏ ਆ। ਗਾਇਸ, ਫਾਈਨਲੀ ਅਸੀਂ ਪਹੁੰਚ ਗਏ ਆ ਦਰਗਾਹ ਦੇ ਬਿਲਕੁਲ ਕੋਲ। ਇੱਧਰ ਪਹਿਲਾਂ ਸ਼ੂਜ਼ ਵਗੈਰਾ ਖੋਲ ਲਏ ਆ ਤੇ ਫਿਰ ਚੱਲਾਂਗੇ ਉੱਧਰ ਮੱਥਾ ਟੇਕਣ। ਕਿਲੋ। ਔਰ ਅਗਰਬੱਤੀ।
ਸਭ ਤੋਂ ਪਹਿਲਾਂ ਅਸੀਂ ਪ੍ਰਸ਼ਾਦ ਤੇ ਅਗਰਬੱਤੀ ਲੈ ਲਏ ਆ ਤੇ ਅੰਦਰ ਵੀਡੀਓ ਅਲਾਉਡ ਨਹੀਂ ਹੈਗੀ ਆ ਤੇ ਅਸੀਂ ਚੱਲੇ ਆ ਮੱਥਾ ਟੇਕਣ ਤੇ ਫਿਰ ਤੁਹਾਨੂੰ ਆ ਕੇ ਮਿਲਦੇ ਆ।
ਮੈਂ ਮੈਰਿਜ ਤੋਂ ਪਹਿਲਾਂ ਇੱਥੇ ਆਈ ਸੀ ਇੱਕ ਵਾਰ ਤੇ ਉਦੋਂ ਦਰਵਾਜ਼ੇ ਬੰਦ ਸੀਗੇ, ਰਾਤ ਨੂੰ ਆਪਾਂ ਲੇਟ ਹੋ ਗਏ ਸੀਗੇ ਕਿਉਂਕਿ ਉਦੋਂ ਮੇਰੀ ਕਿਸਮਤ ਵਿੱਚ ਨਹੀਂ ਸੀ ਇੱਥੇ ਮੱਥਾ ਟੇਕਣਾ। ਉਦੋਂ ਦਾ ਮੈਂ ਆਉਣ ਆਉਣ ਕਰਦੀ ਹਾਂ ਤੇ ਹੁਣ ਜਾ ਕੇ ਮੇਰੀ ਕਿਸਮਤ ਦੇ ਵਿੱਚ ਇੱਥੇ ਮੱਥਾ ਟੇਕਣਾ ਸੀਗਾ ਤੇ ਮੈਂ ਆਈ ਹਾਂ। ਬਿਨਾਂ ਬੁਲਾਵੇ ਤੋਂ ਇੱਥੇ ਨਹੀਂ ਆਇਆ ਜਾਂਦਾ। ਇਸ ਸਾਈਡ ਬਾਬਾ ਜੀ ਦੀ ਗੱਦੀ ਆ, ਬਾਬਾ ਜੀ ਦੀਆਂ ਜੁੱਤੀਆਂ ਆ ਤੇ ਸਮਾਨ ਹੈ ਕਾਫੀ।
ਇਹ ਲੰਗਰ ਹਾਲ ਆ, ਇੱਧਰ ਚਾਹ ਦਾ ਲੰਗਰ ਚੱਲ ਰਿਹਾ ਆ ਤੇ ਇਸ ਸਾਈਡ ਰੋਟੀ ਚੱਲ ਰਹੀ ਹੈ। ਇੱਥੇ ਚਾਹ ਦਾ ਪ੍ਰਸ਼ਾਦ ਤਿਆਰ ਹੁੰਦਾ ਪਿਆ ਹੈ, ਜੋ ਕਿ ਲੱਕੜਾਂ ਦੇ ਉੱਪਰ, ਚੁੱਲ੍ਹੇ ਦੇ ਉੱਪਰ ਬਣਾਇਆ ਜਾਂਦਾ ਆ ਤੇ ਅੰਦਰ ਚਾਹ ਦਾ ਪ੍ਰਸ਼ਾਦ ਵੰਡ ਹੁੰਦਾ ਪਿਆ ਆ। ਤੇ ਅਸੀਂ ਚੱਲਦੇ ਆ, ਚਾਹ ਦਾ ਪ੍ਰਸ਼ਾਦਾ ਚੱਖਦੇ ਆ ਤੇ ਬਾਹਰ ਕੁਛ ਏਦਾਂ ਦਾ ਨਜ਼ਾਰਾ ਆ।
ਇੱਧਰ ਬਾਬਾ ਜੀ ਦੀ ਗੱਡੀਆਂ ਖੜੀਆਂ ਆ ਤੇ ਇਸ ਤੋਂ ਬਾਅਦ ਆਪਾਂ ਦੂਸਰੀ ਦਰਗਾਹ ਜਾਵਾਂਗੇ। ਉੱਥੇ ਤਾਂ ਕਾਫੀ ਗੱਡੀਆਂ ਖੜੀਆਂ ਆ ਜਿਹੜੀਆਂ ਕਿ ਸੁੱਖਨਾ ਪੂਰੀਆਂ ਹੋਣ ਤੇ, ਮਨੋਕਾਮਨਾ ਪੂਰੀਆਂ ਹੋਣ ਤੇ ਚੜ੍ਹਾ ਕੇ ਗਏ ਹੋਏ ਆ। ਬਾਈਕਾਂ ਵੀ ਖੜੀਆਂ ਆ, ਕਾਫੀ ਕੁਛ ਆ। ਇਸ ਤੋਂ ਬਾਅਦ ਉੱਥੇ ਚੱਲਾਂਗੇ।
ਗਾਇਸ, ਅਸੀਂ ਹੁਣ ਮੱਥਾ ਇੱਥੋਂ ਟੇਕ ਲਿਆ ਆ ਤੇ ਹੁਣ ਅਸੀਂ ਜਾਵਾਂਗੇ ਦੂਸਰੀ ਦਰਗਾਹ ਤੇ। ਤੇ ਇੱਥੇ ਤੁਸੀਂ ਜਦੋਂ ਤੱਕ ਤੁਹਾਨੂੰ ਬੁਲਾਵਾ ਨਹੀਂ ਆਉਂਦਾ ਨਾ, ਉਦੋਂ ਤੱਕ ਤੁਸੀਂ ਨਹੀਂ ਆ ਸਕਦੇ। ਮੈਂ ਅੱਗੇ ਵੀ ਇੱਕ ਵਾਰ ਆਈ ਸੀ ਤੇ ਉਦੋਂ ਮੈਨੂੰ ਦਰਵਾਜ਼ੇ ਬੰਦ ਮਿਲੇ ਸੀਗੇ ਕਿਉਂਕਿ ਉਦੋਂ ਤੱਕ ਮੇਰੀ ਕਿਸਮਤ 'ਚ ਇੱਥੇ ਮੱਥਾ ਟੇਕਣਾ ਨਹੀਂ ਸੀ। ਤੇ ਅੱਜ ਮੈਨੂੰ ਬੁਲਾਵਾ ਆਇਆ ਤੇ ਮੈਂ ਆਈ ਹਾਂ, ਪਰ ਹਜੇ ਵੀ ਮੇਰੇ ਹਸਬੰਡ ਨੂੰ ਬੁਲਾਵਾ ਨਹੀਂ ਆਇਆ ਤਾਂ ਉਹ ਨਹੀਂ ਆ ਪਾਏ। ਤੇ ਹੁਣ ਨਿਕਲਦੇ ਹਾਂ ਇੱਥੋਂ, ਆਪਾਂ ਚੱਲਦੇ ਹਾਂ ਦੂਸਰੀ ਦਰਗਾਹ ਤੇ। ਤੇ ਬਣੇ ਰਹੀਓ ਪੂਰੀ ਵੀਡੀਓ ਦੇ ਨਾਲ।
ਤਾਂ ਗਾਇਜ਼, ਇੱਥੇ ਬਾਹਰ ਖਿਡੌਣੇ ਟੰਗੇ ਹੋਏ ਆ, ਜਿੱਦਾਂ ਆਹ ਗੁੱਡਾ ਗੁੱਡੀ ਦੀ ਜੋੜੀ ਚੜਾਉਣ ਤੇ ਤੁਹਾਡੀ ਝੋਲੀ ਭਰੇਗੀ। ਜਦੋਂ ਤੁਸੀਂ ਸੁੱਖਣਾ ਆ, ਉਸ ਤੋਂ ਪਹਿਲਾਂ ਸੁੱਖ ਵੀ ਤੁਹਾਨੂੰ ਜੋੜਾ ਚੜਾਉਣਾ ਪਏਗਾ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਮੁਰਾਦ ਪੂਰੀ ਹੋ ਜਾਏਗੀ ਤੇ ਬਾਅਦ ਵਿੱਚ ਵੀ ਇੱਥੇ ਤੁਸੀਂ ਚੜਾ ਕੇ ਜਾਣਾ ਆ ਜੋੜਾ। ਤੇ ਇਸ ਤੋਂ ਇਲਾਵਾ ਜਹਾਜ਼ ਵੀ ਤੁਹਾਨੂੰ ਏਦਾਂ ਹੀ ਚੜਾਉਣਾ ਪੈਂਦਾ ਆ। ਜੇ ਕਿਸੇ ਨੇ ਬਾਹਰ ਜਾਣ ਦੀ ਤਮੰਨਾ ਆ ਤਾਂ ਉਹ ਇੱਥੇ ਆ ਕੇ ਆਪਣਾ ਸੁੱਖ ਸਕਦਾ ਆ ਜਹਾਜ਼ ਚੜਾ ਕੇ, ਤੇ ਜਦੋਂ ਉਹਦੀ ਤਮੰਨਾ ਪੂਰੀ ਹੋ ਜਾਏ ਤਾਂ ਫਿਰ ਇੱਥੇ ਇੱਕ ਵਾਰ ਮੱਥਾ ਟੇਕ ਕੇ ਫਿਰ ਬਾਹਰ ਜਾਣਾ ਆ। ਤੇ ਹੁਣ ਆਪਾਂ ਇੱਥੋਂ ਹੀ ਬਾਹਰੋਂ ਹੀ ਨਿਕਲ ਪਏ ਆ ਅੱਗੇ ਤੇ ਦੂਸਰੇ ਪਾਸੇ ਜਾ ਕੇ ਤੁਹਾਨੂੰ ਮਿਲਦੇ ਆ। ਬਣੇ ਰਹੀਓ ਪੂਰੀ ਵੀਡੀਓ ਦੇ ਨਾਲ।
ਔਰ ਗਾਇਸ, ਮੇਰੀ ਤਬੀਅਤ ਹੁਣ ਹੋ ਚੁੱਕੀ ਠੀਕ, ਮੈਂ ਅੱਗੇ ਨਾਲੋਂ ਬਹੁਤ ਬੈਟਰ ਫੀਲ ਕਰ ਰਿਹਾ।
ਹਾਂ, ਇਹ ਵੀ ਹੁਣ ਜਾ ਕੇ ਤਬੀਅਤ ਥੋੜੀ ਠੀਕ ਹੋਈ ਆ। ਇਹਦੀ ਮੈਂ ਕੈਪ ਵੀ ਉਤਰਵਾਤੀ ਆ, ਇਹਨੂੰ ਜ਼ਿਆਦਾ ਘਬਰਾਹਟ ਹੋ ਰਹੀ ਸੀ। ਇਹਨੇ ਫਸਟ ਟਾਈਮ ਹੀ ਬੀਪੀ ਚੈੱਕ ਕਰਵਾਇਆ ਆ, ਇਹਦਾ ਬੀਪੀ ਹਾਈ ਹੋ ਰਿਹਾ ਸੀ। ਤੇ ਇਹਨਾਂ ਨੂੰ ਹਜੇ ਇਸ ਚੀਜ਼ ਦਾ ਪਤਾ ਨਹੀਂ ਆ ਨਾ ਕਿ ਇਸ ਚੀਜ਼ ਦਾ ਖਿਆਲ ਵੀ ਰੱਖਣਾ ਪੈਂਦਾ ਆ। ਮੈਨੂੰ ਬੋਲੀ ਜਾਂਦਾ ਕਿ ਤੂੰ ਮੈਨੂੰ ਦਵਾਈ ਕਿਉਂ ਲੈ ਕੇ ਦਿੱਤੀ। ਤੇ ਹੁਣ ਅੱਗੇ ਚੱਲ ਰਹੇ ਆ।
ਉਹ ਇਸ ਤੋਂ ਵੀ 5 ਮਿੰਟ ਦੀ ਦੂਰੀ ਤੇ ਆ।
ਹਾਂ, ਬਸ 5 ਮਿੰਟ ਹੋਰ ਅੱਗੇ ਜਾਣਾ ਹੈ ਤੇ ਫਿਰ ਪਹੁੰਚ ਜਾਣਾ।
ਸਾਨੂੰ ਆਟੋ ਲੈਣ ਦੀ ਇੱਥੋਂ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਲੋਕੀ ਨਵੇਂ ਆਉਂਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਆਟੋ ਲੈ ਲੈਂਦੇ ਆ ਤਾਂ ਲੁੱਟ ਜਾਂਦੇ ਆ।
ਤੇ ਗਾਇਜ਼, ਹੁਣ ਅਸੀਂ ਪਹੁੰਚ ਗਏ ਹੈਗੇ ਆ ਦੂਸਰੀ ਦਰਗਾਹ ਤੇ ਇੱਥੋਂ ਥੋੜਾ ਜਿਹਾ ਅੰਦਰ ਜਾਣਾ ਆ। ਉਹ ਉੱਥੇ ਤੱਕ ਉਹ ਰਹੀ ਦਰਗਾਹ।
ਇੱਥੇ ਛੇਵੀਂ ਬਰਸੀ ਆ ਵਿੱਕੀ ਸਾਈਂ ਜੀ ਦੀ ਤੇ 22, 23, 24 ਫਰਵਰੀ ਨੂੰ ਕਵਾਲੀਆਂ ਦਾ ਫੰਕਸ਼ਨ ਚੱਲੇਗਾ। 22 ਤਰੀਕ ਨੂੰ ਮਹਿੰਦੀ ਤੇ ਉਸ ਤੋਂ ਬਾਅਦ 23 ਤਰੀਕ ਨੂੰ ਕਵਾਲੀਆਂ। ਦਰਗਾਹ ਦੇ ਕੋਲ ਪੁੱਜ ਗਏ ਆ ਤੇ ਇੱਥੇ ਬਾਹਰ ਦੁਕਾਨਾਂ ਆ। ਇੱਥੇ ਵੀ ਇਦਾਂ ਹੀ ਗੁੱਡੇ ਗੁੱਡੀਆਂ ਦੀਆਂ ਟੰਗੇ ਹੋਏ ਆ। ਜੇ ਤੁਸੀਂ ਸੁੱਖਨਾ ਸੁੱਖਣੀ ਆ ਕੋਈ, ਜਿੱਦਾਂ ਘਰ ਦੀ ਸੁੱਖਨਾ ਸੁੱਖਣੀ ਆ ਕਿ ਤੁਹਾਡਾ ਘਰ ਬਣ ਜਾਏ, ਜਾਂ ਬਾਹਰ ਜਾਣ ਦੀ ਸੁੱਖਨਾ ਸੁੱਖਣੀ ਆ, ਸਾਰੀਆਂ ਸੁੱਖਨਾ ਇੱਥੇ ਪੂਰੀਆਂ ਹੁੰਦੀਆਂ ਆ। ਇੱਥੇ ਆ ਸਕਦੇ ਆ, ਮੱਥਾ ਟੇਕ ਸਕਦੇ ਆ ਤੇ ਨਾਲ ਹੀ ਇੱਥੋਂ ਪ੍ਰਸ਼ਾਦ ਮਿਲਦਾ ਹੈਗਾ ਆ ਫੁੱਲੀਆਂ ਦਾ, ਗੁੜ ਦਾ ਤੇ ਅਗਰਬੱਤੀ, ਸਰ੍ਹੋਂ ਦਾ ਤੇਲ ਦੀਵਿਆਂ 'ਚ ਪਾਉਣ ਨੂੰ। ਲੋ, ਇੰਤਜ਼ਾਰ ਦੀ ਘੜੀ ਖਤਮ, ਅਸੀਂ ਪਹੁੰਚ ਗਏ ਹੈਗੇ ਆ ਦਰਗਾਹ ਤੇ।
ਇੱਥੇ ਕਿਸੇ ਨੇ ਸਾਰੇ 5-500 ਦੇ 786 ਵਾਲੇ ਨੋਟ ਫਰੇਮ ਵਿੱਚ ਜੜਾ ਕੇ ਚੜ੍ਹਾਏ ਹੋਏ ਆ। ਇਸ ਤੋਂ ਇਲਾਵਾ ਕਿਸੇ ਨੇ ਇੱਥੇ YouTube ਦਾ ਪਲੇ ਬਟਨ ਵੀ ਚੜ੍ਹਾਇਆ ਹੋਇਆ ਵਾ ਤੇ ਕਾਫੀ ਕੁਛ, ਜਿੱਦਾਂ ਇੱਥੇ ਪਰਚੀਆਂ ਦੇ ਉੱਪਰ ਲਿਖ ਲਿਖ ਕੇ ਵੀ ਸੁੱਖਨਾ ਮੰਗੀ ਹੋਈ ਆ ਕਿ ਬਾਬਾ ਜੀ, ਸਾਡੀ ਇਹ ਮਨੋਕਾਮਨਾ ਆ ਪੂਰੀ ਕਰੋ। ਕਾਫੀ ਮਤਲਬ ਇਹ ਮੰਨੀ ਹੋਈ ਦਰਗਾਹ ਆ। ਇਹ ਸਾਰੀਆਂ ਬਾਈਕਾਂ ਚੜ੍ਹਾਈਆਂ ਪਈਆਂ ਆ ਇੱਥੇ, ਜਿਨ੍ਹਾਂ ਜਿਨ੍ਹਾਂ ਦੀ ਮੁਰਾਦਾਂ ਪੂਰੀਆਂ ਹੋਈਆਂ ਆ। ਦੇਖ ਲਓ, ਸ਼ਰਧਾ ਆ, ਮੰਨੀ ਹੋਈ ਇੰਨੀ ਜਗ੍ਹਾ ਆ ਇਹ ਕਿ ਸਭ ਨੇ ਇੱਥੇ ਬਾਈਕਾਂ, ਦੂਸਰੀ ਸਾਈਡ ਗੱਡੀਆਂ ਖੜ੍ਹੀਆਂ ਆ, ਅੰਦਰ ਵੀ ਸਾਰੀ ਬਾਈਕਾਂ ਗੱਡੀਆਂ ਖੜ੍ਹੀਆਂ ਆ। ਬਹੁਤ ਹੀ ਮਤਲਬ ਇੱਥੇ ਆ ਕੇ ਮਨ ਨੂੰ ਸ਼ਾਂਤੀ ਜਿਹੀ ਮਿਲਦੀ ਆ। ਤੁਸੀਂ ਇੱਕ ਵਾਰ ਜ਼ਰੂਰ ਆਓ ਆਪਣੀ ਫੈਮਿਲੀ ਦੇ ਨਾਲ, ਇੱਥੇ ਮੱਥਾ ਟੇਕੋ। ਇਸ ਸਾਈਡ ਲੰਗਰ ਹਾਲ ਬਣਿਆ ਹੋਇਆ ਆ, ਇੱਥੇ ਲੰਗਰ ਚੱਲਦਾ ਆ।
ਗਾਇਜ਼, ਹੁਣ ਅਸੀਂ ਇੱਥੋਂ ਨਿਕਲਦੇ ਹਾਂ। ਸਾਡੇ ਬਹੁਤ ਹੀ ਵਧੀਆ ਦਰਸ਼ਨ ਹੋ ਗਏ ਦੋਨੋਂ ਦਰਗਾਹਾਂ ਤੇ। ਜੇ ਤੁਹਾਡੀ ਕੋਈ ਖਵਾਹਿਸ਼ ਆ, ਤੁਸੀਂ ਇੱਥੇ ਆ ਸਕਦੇ ਆ, ਆਪਣੀ ਖਵਾਹਿਸ਼ ਪੂਰੀ ਕਰਨਾ ਚਾਹੁੰਦੇ ਆ, ਤੁਹਾਡਾ ਘਰ ਨਹੀਂ ਬਣ ਰਿਹਾ, ਤੁਸੀਂ ਗੱਡੀ ਲੈਣੀ ਆ ਜਾਂ ਤੁਸੀਂ ਬਾਹਰ ਜਾਣਾ ਚਾਹੁੰਦੇ ਆ, ਤੁਹਾਡੀ ਝੋਲੀ ਨਹੀਂ ਭਰ ਰਹੀ, ਹਰ ਇੱਕ ਤਰ੍ਹਾਂ ਦੀ ਖਵਾਹਿਸ਼ ਇੱਥੇ ਪੂਰੀ ਹੁੰਦੀ ਆ। ਸੱਚੇ ਦਿਲੋਂ ਆਓ ਬਾਬਾ ਜੀ ਅੱਗੇ ਆਪਣੀ ਝੋਲੀ ਅੱਡੋ ਤੇ ਤੁਹਾਡੀ ਝੋਲੀਆਂ ਭਰੂਗੀਆਂ ਜ਼ਰੂਰ। ਤੇ ਠੀਕ ਹੈ ਗਾਇਸ, ਨਿਕਲਦੇ ਹਾਂ। ਜੈ ਮਸਤਾਂ ਦੀ।